ਪਿਆਰੇ ਬੱਚਿਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਵੀਹ ਜਨਵਰੀ ਦੋ ਹਜ਼ਾਰ ਛੱਬੀ, ਬੇਟਾ ਦਿਨ ਮੰਗਲਵਾਰ, ਮੰਗਲਵਾਰ ਨੂੰ ਅਸੀਂ ਇੰਗਲਿਸ਼ ਚ ਬੋਲਾਂਗੇ Tuesday, T U E S D A Y, ਬੇਟਾ Tuesday. ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ: ਹਜ਼ਾਰਾਂ ਮੀਲ ਦਾ ਸਫ਼ਰ ਪਹਿਲੇ ਕਦਮ ਤੋਂ ਸ਼ੁਰੂ ਹੁੰਦਾ ਹੈ। ਬੇਟਾ, ਬਿਲਕੁਲ ਗੱਲ ਸਹੀ ਹੈ। ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਕੰਮ ਸ਼ੁਰੂ ਕਰ ਦਿਆਂਗੇ ਤਾਂ ਸਾਨੂੰ ਬੇਟਾ ਉਹਦੀ ਸ਼ੁਰੂਆਤ ਬਿਲਕੁਲ ਜ਼ੀਰੋ ਤੋਂ ਕਰਨੀ ਪੈਂਦੀ ਹੈਗੀ, ਪਹਿਲੇ ਕਦਮ ਤੋਂ ਕਰਨੀ ਪੈਂਦੀ ਹੈਗੀ। ਤਾਂ ਬੇਟਾ ਸਾਨੂੰ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਸਖਤ ਮਿਹਨਤ ਕਰਦੇ ਹੋਏ ਆਪਣੀ ਮੰਜ਼ਿਲ ਪ੍ਰਾਪਤ ਕਰਨੀ ਚਾਹੀਦੀ ਹੈਗੀ। ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਾਰਟਕਟ ਨਹੀਂ ਅਪਣਾਉਣਾ ਚਾਹੀਦਾ, ਕਿਉਂਕਿ ਜ਼ਿੰਦਗੀ ਦਾ ਕੋਈ ਵੀ ਕਾਮਯਾਬ ਹੋਣ ਵਾਸਤੇ ਕੋਈ ਵੀ ਸ਼ਾਰਟਕਟ ਨਹੀਂ ਹੁੰਦਾ। ਤੁਹਾਡੀ ਮਿਹਨਤ ਦੇ ਨਾਲ ਹੀ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹੋਗੇ। ਤਾਂ ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਭਾਰਤ ਦਾ ਸਭ ਤੋਂ ਵੱਧ ਵਸੋਂ ਵਾਲਾ ਸ਼ਹਿਰ ਕਿਹੜਾ ਹੈ? ਬੇਟਾ, ਭਾਰਤ ਦੇ ਵਿੱਚ ਉਹ ਕਿਹੜਾ ਸ਼ਹਿਰ ਹੈ ਜਿਹੜੇ ਸ਼ਹਿਰ ਦੇ ਵਿੱਚ ਸਭ ਤੋਂ ਵੱਧ ਸੰਘਣੀ ਵਸੋਂ ਹੈਗੀ? ਬੇਟਾ, ਉਹ ਸ਼ਹਿਰ ਹੈਗਾ ਮੁੰਬਈ। ਕਿਹੜਾ ਪੁੱਤਰ? ਮੁੰਬਈ। ਬੇਟਾ ਨੈਕਸਟ, ਖੇਤਰਫਲ ਪੱਖੋਂ ਵਿਸ਼ਵ ਦਾ ਸਭ ਤੋਂ ਛੋਟਾ ਮਹਾਦੀਪ ਕਿਹੜਾ ਹੈ? ਬੇਟਾ, ਉਹ ਹੈਗਾ ਆਸਟ੍ਰੇਲੀਆ। ਪੁੱਤਰ, ਸਭ ਤੋਂ ਵੱਡਾ ਮਹਾਦੀਪ ਹੈਗਾ ਏਸ਼ੀਆ ਔਰ ਸਭ ਤੋਂ ਛੋਟਾ ਮਹਾਦੀਪ ਹੈਗਾ ਆਸਟ੍ਰੇਲੀਆ। ਬੇਟਾ ਨੈਕਸਟ, ਪੰਜਾਬ ਦਾ ਮੁੱਖ ਤਿਉਹਾਰ ਕਿਹੜਾ ਹੈ? ਬੇਟਾ, ਬਹੁਤ ਵਾਰੀ ਇਹ ਰਿਪੀਟ ਹੋ ਗਿਆ, ਬਹੁਤ ਸੌਖਾ ਪ੍ਰਸ਼ਨ ਹੈਗਾ ਇਹ। ਬੇਟਾ, ਪੰਜਾਬ ਦਾ ਮੁੱਖ ਤਿਉਹਾਰ ਵਿਸਾਖੀ ਹੈ। ਕਿਹੜਾ ਪੁੱਤਰ? ਵਿਸਾਖੀ। ਤਾਂ ਪੁੱਤਰ, ਇਹਦੇ ਨਾਲ ਲੱਗਵਾਂ ਹੀ ਜੋ ਪੰਜਾਬ ਦੀ ਮੁੱਖ ਫਸਲ ਕਣਕ ਹੈਗੀ। ਬੇਟਾ, ਪੰਜਾਬ ਦੀ ਜੋ ਮੁੱਖ ਖੇਡ ਹੈਗੀ ਉਹ ਕਬੱਡੀ ਹੈਗੀ। ਤਾਂ ਬੇਟਾ ਨੈਕਸਟ, ਧਰਤੀ ਦੀ ਸੂਰਜ ਦੁਆਲੇ ਘੁੰਮਣ ਦੀ ਗਤੀ ਨੂੰ ਕੀ ਕਹਿੰਦੇ ਹਨ? ਬੇਟਾ, ਧਰਤੀ ਦੁਆਲੇ ਸੂਰਜ ਦੇ ਘੁੰਮਣ ਦੀ ਗਤੀ ਨੂੰ ਕੀ ਕਿਹਾ ਜਾਂਦਾ? ਬੇਟਾ, ਉਹਨੂੰ ਕਿਹਾ ਜਾਂਦਾ ਵਾਰਸ਼ਿਕ ਗਤੀ। ਬੇਟਾ, ਵਾਰਸ਼ਿਕ ਹੁੰਦੀ ਹੈਗੀ ਸਾਲਾਨਾ, ਵਾਰਸ਼ਿਕ ਗਤੀ। ਬੇਟਾ ਨੈਕਸਟ, ਉਹ ਕਹਿੰਦੇ ਇੱਕ ਹਜ਼ਾਰ ਵਿੱਚ ਕਿੰਨੇ ਸੈਂਕੜੇ ਹੁੰਦੇ ਹਨ? ਬੇਟਾ, ਮੰਨ ਲਓ ਸਾਡੇ ਕੋਲ ਹਜ਼ਾਰ ਰੁਪਏ ਹੈਗਾ, ਤਾਂ ਉਹ ਹਜ਼ਾਰ ਦੇ ਵਿੱਚ ਕਿੰਨੇ ਨੋਟ ਸੌ ਸੌ ਦੇ ਹੋਣਗੇ, ਇਹ ਮੰਨ ਸਕਦੇ ਆਂਗੇ। ਤਾਂ ਬੇਟਾ, ਇੱਕ ਹਜ਼ਾਰ ਦੇ ਵਿੱਚ ਦਸ ਸੈਂਕੜੇ ਹੁੰਦੇ ਹਨ। ਕਿੰਨੇ ਬੇਟਾ? ਦਸ ਸੈਂਕੜੇ। ਬੇਟਾ, ਇਹ ਆਪਣੇ ਹੈਗੇ ਸੀ ਪੰਜਾਬੀ ਦੇ, ਹੁਣ ਆਪਾਂ ਇੰਗਲਿਸ਼ ਵਰਡ ਸਟਾਰਟ ਕਰਾਂਗੇ। ਬੇਟਾ, ਪਹਿਲਾ ਕੀ ਆਇਆ? S double E D seed, S double E D seed। ਬੇਟਾ, ਸੀਡ ਹੁੰਦੇ ਆ ਬੀਜ। ਬੇਟਾ next, S O I L, ਬੇਟਾ ਸੋਇਲ। ਬੇਟਾ, ਸੋਇਲ ਹੁੰਦੀ ਹੈ ਮਿੱਟੀ, ਭੂਮੀ ਜਾਂ ਜ਼ਮੀਨ।
ਬੇਟਾ next R double O T S ਬੇਟਾ ਰੂਟਸ। ਬੇਟਾ ਰੂਟਸ ਹੁੰਦੀਆਂ ਜੜਾਂ, ਰੂਟ ਪਤਾ ਹੁੰਦੀ ਆ ਜੜ, ਰੂਟਸ ਹੁੰਦੀਆਂ ਜੜਾਂ। ਬੇਟਾ next L E A V E S ਬੇਟਾ ਲੀਵਸ। ਬੇਟਾ ਲੀਵਸ ਹੁੰਦੇ ਆ ਪੱਤੇ। ਤੇ ਬੇਟਾ last F R U I T S ਬੇਟਾ ਫਰੂਟਸ। ਬੇਟਾ ਫਰੂਟਸ ਹੁੰਦੇ ਆ ਫਲ। ਤਾਂ ਬੱਚਿਓ, ਇਹ ਆਪਣੀ ਅੱਜ ਦੀ ਸਲਾਈਡ ਸੀ। ਮਾਰਨਿੰਗ ਸਾਰੇ ਬੱਚਿਆਂ ਨੇ ਵੀਡੀਓ ਦੇਖ ਕੇ ਸਲਾਈਡ ਯਾਦ ਕਰਕੇ ਆਉਣੀ ਹੈ ਕਿ ਸਾਰੇ ਬੱਚਿਆਂ ਤੋਂ ਪ੍ਰੇਅਰ ਦੇ ਸੁਣੀ ਜਾਊਗੀ। ਔਰ ਮੇਰੇ ਅਧਿਆਪਕ ਸਾਥੀ ਨੂੰ ਬੇਨਤੀ ਹੈਗੀ ਕਿ ਇਹ ਸਲਾਈਡ ਦੀ ਵੀਡੀਓ ਬੱਚਿਆਂ ਦੇ ਵੱਧ ਤੋਂ ਵੱਧ ਗਰੁੱਪਾਂ ਤੇ ਸ਼ੇਅਰ ਕਰੋ ਤਾਂ ਜੋ ਬੱਚੇ ਵਧੀਆ ਤਿਆਰੀ ਕਰ ਸਕਣ। ਸਾਰੇ ਬੱਚਿਆਂ ਦਾ ਔਰ ਅਧਿਆਪਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।